ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਟਾਲੇ ਦੀ। ਬਟਾਲਾ ਪੁਲਿਸ ਦੇ ਹੱਥ ਬਹੁਤ ਵੱਡੀ ਕਾਮਯਾਬੀ ਲੱਗੀ ਹੈ। ਥਾਣਾ ਕਾਦੀਆਂ ਦੇ ਜੁਆਇੰਟ ਆਪਰੇਸ਼ਨ ਨੇ ਚਾਈਨਾ ਡੋਰ ਦੇ ਸੱਤ ਸੌ ਅਠਾਹਠ ਗੱਟੂ ਬਰਾਮਦ ਕੀਤੇ ਹਨ। ਡੀਐਸਪੀ ਰਜੇਸ਼ ਕੱਕੜ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਾਨਲੇਵਾ ਚਾਈਨਾ ਡੋਰ ਜਿੱਥੇ ਮਨੁੱਖ ਦਾ ਨੁਕਸਾਨ ਕਰਦੀ ਹੈ, ਉੱਥੇ ਆਕਾਸ਼ ਦੇ ਵਿੱਚ ਉੱਡਦੇ ਹੋਏ ਪੰਛੀਆਂ ਦਾ ਵੀ ਬਹੁਤ ਵੱਡਾ ਨੁਕਸਾਨ ਕਰਦੀ ਹੈ।
ਕਾਦੀਆਂ ਥਾਣੇ ਵਿੱਚ ਇੱਕ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਬਹੁਤ ਸੋਲਾਂ ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ ਅਠਤਾਲੀ ਗੱਟੂ ਨੇ, ਟੋਟਲ ਇਹ ਸੱਤ ਸੌ ਅਠਾਹਠ ਗੱਟੂ ਬਣਦੇ ਨੇ। ਜੋ ਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਜਿਹਦਾ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਫਿਰ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ, ਯੂਜ਼ ਨਾਲ ਜਾਨ ਖਤਰਾ ਹੁੰਦਾ। ਫਿਰ ਪੰਛੀ ਹੁੰਦੇ ਆ, ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ। ਉਸ ਤਹਿਤ ਇੱਕ ਦਾ ਇਹਦੀ ਬੜੀ ਇਹਦੀ ਸਮਾਜ ਦੇ ਵਿੱਚ ਵੀ ਆਲੋਚਨਾ ਹੋ ਰਹੀ ਹੈ ਅਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਸੁਹੇਲ ਜੀ ਦੀ ਡਾਇਰੈਕਸ਼ਨ ਉੱਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ 'ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚੱਲਦਿਆਂ ਕੱਲ੍ਹ ਵਿੱਚ ਅਬਾਊਟ ਅਠਤਾਲੀ ਗੱਟੂ ਨੇ, ਟੋਟਲ ਇਹ ਸੱਤ ਸੌ ਅਠਾਹਠ ਗੱਟੂ ਬਣਦੇ ਨੇ, ਇਹਨੂੰ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ ਤਿੰਨ ਤਿੰਨ ਇੱਕ ਪੱਚੀ ਰਜਿਸਟਰ ਕੀਤਾ under section B N S ਦੋ ਸੌ ਤੇਈ, ਇੱਕ ਸੌ ਪੱਚੀ, ਨਾਲ ਇਹਨਾਂ ਨੇ ਪੰਦਰਾਂ ਇਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ ਇੱਕੀ ਇਕਵੰਜਾ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ ਤੇ ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਰਜਿਸਟਰ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ, ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਖੁਲਾਸੇ ਹੋਣਗੇ ਤੁਹਾਡੇ ਨੋਟਿਸ ਲਿਆਵਾਂਗੇ। ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਇਹਨੂੰ ਇਹਨੂੰ ਨਕਾਰਨ। ਜਿਹੜੀ ਜਰਨਲ ਜਿਹੜੀ ਆਮ ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਉਣੀ ਹੈ ਉਹ ਜਰਨਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ, ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।